ਪੰਜਾਬ ਦੇ ਇੱਕ ਵੱਡੇ ਸਿੰਗਰ ਗੁਰਦਾਸ ਮਾਨ ਦਾ ਇੱਕ ਗਾਣਾ ਸੁਣਿਆ ਹੋਣਾ, ਜਦੋਂ ਪੁਲਿਸ ਰਕਾਵੇ ਸ਼ਾਦੀ ਤਾਂ ਸਮਝੋ ਮਾਮਲਾ ਗੜਬੜ ਹੈ। ਇਸ ਤਰ੍ਹਾਂ ਦੀ ਕਹਾਣੀ ਅੱਜ ਇੱਕ ਬਠਿੰਡਾ ਦੇ ਬਲਰਾਜ ਨਗਰ ਦੇ ਅੰਦਰ ਹੋਈ, ਜਿੱਥੇ ਇੱਕ ਨਾਬਾਲਗ ਲੜਕੀ ਦੀ ਸ਼ਾਦੀ ਕੀਤੀ ਜਾ ਰਹੀ ਸੀ। ਤਾਂ ਜਦ ਇਸ ਸੰਬੰਧੀ ਪੁਲਿਸ ਨੂੰ ਸੂਚਨਾ ਮਿਲੀ ਤਾਂ ਉਹਨਾਂ ਵੱਲੋਂ ਸੋਸ਼ਲ ਵੈਲਫੇਅਰ ਦੇ ਅਧਿਕਾਰੀਆਂ ਨੂੰ ਵੀ ਬੁਲਾਇਆ ਗਿਆ ਅਤੇ ਇਸ ਸ਼ਾਦੀ ਨੂੰ ਰੋਕ ਦਿੱਤਾ ਗਿਆ। ਦੱਸ ਦਈਏ ਕਿ ਇਹ ਲੜਕੀ 16 ਸਾਲ ਦੇ ਲਗਭਗ ਦੱਸੀ ਜਾ ਰਹੀ ਹੈ ਅਤੇ ਪਰਿਵਾਰ ਵੱਲੋਂ ਇਸ ਲੜਕੀ ਦੀ ਸ਼ਾਦੀ ਹੈ ਜਿਹੜੀ ਉਹ ਮੁਕਤਸਰ ਜ਼ਿਲ੍ਹੇ ਦੇ ਇੱਕ ਲੜਕੇ ਦੇ ਨਾਲ ਕੀਤੀ ਜਾ ਰਹੀ ਸੀ। ਤਾਂ ਜਦ ਇਸ ਦੀ ਸੂਚਨਾ ਆਪਣਾ ਬਠਿੰਡਾ ਦੇ ਥਾਣਾ ਕਨਾਲ ਕਲੋਨੀ ਅਧੀਨ ਪੈਂਦੀ ਚੌਂਕੀ ਵਰਧਮਾਨ ਦੇ ਇੰਚਾਰਜ ਮਨਜੀਤ ਸਿੰਘ ਨੂੰ ਮਿਲੀ ਤਾਂ ਉਹ ਮੌਕੇ 'ਤੇ ਪਹੁੰਚੇ ਅਤੇ ਉਹਨਾਂ ਵੱਲੋਂ ਸੋਸ਼ਲ ਵੈਲਫੇਅਰ ਦੇ ਅਧਿਕਾਰੀਆਂ ਨੂੰ ਵੀ ਮੌਕੇ 'ਤੇ ਬੁਲਾਇਆ ਗਿਆ ਅਤੇ ਇਸ ਸ਼ਾਦੀ ਨੂੰ ਰੋਕ ਦਿੱਤਾ ਗਿਆ, ਜਿੱਥੇ 18 ਸਾਲ ਤੋਂ ਘੱਟ ਲੜਕੀ ਦੀ ਸ਼ਾਦੀ ਆਪਣਾ ਕਰਨਾ ਵਰਜਿਤ ਹੈ। ਅਤੇ ਇਸ ਤਰ੍ਹਾਂ ਦੀ ਲੜਕੀ ਦੀ ਇੱਕ ਸ਼ਾਦੀ ਜਿਹੜੀ ਉਹ ਬਠਿੰਡਾ ਦੇ ਬਲਰਾਜ ਨਗਰ ਦੇ ਅੰਦਰ ਕੀਤੀ ਜਾ ਰਹੀ ਸੀ। ਲਾੜਾ ਹਾਰ ਪਾ ਕੇ ਆਇਆ ਹੋਇਆ ਸੀ ਅਤੇ ਫੁੱਲਾਂ ਦੇ ਉੱਤੇ ਜਿਹੜੇ ਆਪਣਾ ਇਹ ਆਪਣਾ ਇੱਕ ਕਾਰ ਦੇ ਉੱਤੇ ਫੁੱਲ ਲੱਗੇ ਹੋਏ ਸਨ ਅਤੇ ਫਿਰ ਲਾੜੇ ਨੂੰ ਇੱਥੋਂ ਬਰੰਗ ਵਾਪਸ ਭੇਜਿਆ ਗਿਆ। ਇਸ ਆਪਾਂ ਇੱਥੇ ਜਿਹੜੀ ਆਪਣਾ ਇੱਕ ਕਾਰ ਆਈ ਸੀ, ਉਸ ਦੇ ਫੁੱਲ ਲੱਗੇ ਹੋਏ ਸਨ। ਇਹ ਅਸੀਂ ਲਾੜਾ ਦਿਖਾ ਰਹੇ ਹਾਂ, ਜਿੱਥੇ ਇਹ ਇੱਕ ਉਹ ਆਪਣਾ ਕਾਰ ਹੈ ਜਿਸ ਦੇ ਉੱਤੇ ਫੁੱਲ ਲੱਗੇ ਹੋਏ ਹਨ ਅਤੇ ਇੱਥੋਂ ਲਾੜੇ ਨੂੰ ਇਹ ਕਾਰ ਬਰੰਗ ਲੈ ਕੇ ਜਾਣੀ ਪਈ। ਲਾੜੇ ਨੂੰ ਬਰੰਗ ਜਾਣਾ ਪਿਆ ਕਿਉਂਕਿ ਪੁਲਿਸ ਵੱਲੋਂ ਇਸ ਸ਼ਾਦੀ ਨੂੰ ਰੋਕ ਦਿੱਤਾ ਗਿਆ। ਇੱਕ ਵਾਰੀ ਇਸ ਦੇ ਉੱਤੇ ਬ੍ਰੇਕ ਲਗਾ ਦਿੱਤਾ ਗਿਆ। ਪਰਿਵਾਰਕ ਮੈਂਬਰਾਂ ਦੇ ਨਾਲ ਸਾਰੀ ਆਪਣਾ ਗੱਲਬਾਤ ਕੀਤੀ ਗਈ ਅਤੇ ਲਾੜੇ ਨੂੰ ਵਾਪਸ ਆਪਣੇ ਵੀ ਆਪਣਾ ਇੱਥੋਂ ਬਰੰਗ ਜਾਣਾ ਪਿਆ। ਲਾੜੀ ਦੇ ਪਰਿਵਾਰ ਨੂੰ ਵੀ ਇਸ ਸੰਬੰਧੀ ਸਮਝਾਇਆ ਗਿਆ ਕਿ 2 ਸਾਲ ਹਜੇ ਲੜਕੀ ਤੁਸੀਂ ਸ਼ਾਦੀ ਨਹੀਂ ਕਰ ਸਕਦੇ, ਹਜੇ ਤੱਕ ਲੜਕੀ ਨਾਬਾਲਗ ਹੈ। ਦੱਸਣਾ ਬਣਦਾ ਹੈ ਕਿ ਅਗਰ ਲੜਕੀ ਦੀ ਸ਼ਾਦੀ ਹੋ ਜਾਂਦੀ ਤਾਂ ਦੋਨੇ ਹੀ ਪਰਿਵਾਰਾਂ 'ਤੇ ਮਾਮਲਾ ਦਰਜ ਹੋ ਸਕਦਾ ਸੀ, ਲੇਕਿਨ ਇੱਕ ਵਾਰੀ ਪੁਲਿਸ ਵੱਲੋਂ ਇਹ ਵਿਆਹ ਜਿਹੜਾ ਉਹ ਰੁਕਵਾ ਦਿੱਤਾ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਬਲਰਾਜ ਨਗਰ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਇੱਕ ਲਾੜਾ ਆਪਣੇ ਸਿਹਰੇ ਬੰਨ੍ਹ ਕੇ ਅਤੇ ਹਾਰ ਹੂਰ ਪਾ ਕੇ ਇੱਕ ਲਾੜੀ ਨੂੰ ਵਿਆਹੁਣ ਦੇ ਲਈ ਫੁੱਲਾਂ ਵਾਲੀ ਕਾਰ 'ਤੇ ਆਇਆ ਹੋਇਆ ਸੀ। ਤਾਂ ਅੱਗੇ ਇਹ ਲਾੜੀ ਹੈ ਜਿਹੜੀ ਉਹ ਨਾਬਾਲਗ ਨਿਕਲੀ। ਜਦ ਇਸ ਦੀ ਸੂਚਨਾ ਕਿਸੇ ਵੱਲੋਂ ਪੁਲਿਸ ਨੂੰ ਦਿੱਤੀ ਗਈ ਤਾਂ ਮੌਕੇ 'ਤੇ ਪੁਲਿਸ, ਵਰਧਮਾਨ ਚੌਂਕੀ ਦੀ ਪੁਲਿਸ ਮੌਕੇ 'ਤੇ ਪਹੁੰਚੀ ਅਤੇ ਉਹਨਾਂ ਵੱਲੋਂ ਸੋਸ਼ਲ ਵੈਲਫੇਅਰ ਦੇ ਅਧਿਕਾਰੀਆਂ ਨੂੰ ਵੀ ਮੌਕੇ 'ਤੇ ਹੀ ਬੁਲਾ ਲਿਆ ਗਿਆ ਅਤੇ ਉਸ ਤੋਂ ਬਾਅਦ ਇਸ ਪਰਿਵਾਰ ਨੂੰ ਸਮਝਾਉਣ ਤੋਂ ਬਾਅਦ ਉਹ ਇਸ 'ਤੇ ਰਾਜ਼ੀ ਹੋ ਗਏ ਅਤੇ ਇਹ ਲੜਕੀ ਦੀ ਸ਼ਾਦੀ ਨਹੀਂ ਕੀਤੀ ਗਈ। ਨਾਬਾਲਗ ਲੜਕੀ ਦੀ 18 ਸਾਲ ਤੋਂ ਜਿਹੜੀ ਇਹ ਆਪਣਾ ਘੱਟ ਸੀ ਲੜਕੀ, ਉਹਦਾ ਵਿਆਹ ਕੀਤਾ ਜਾ ਰਿਹਾ ਸੀ। ਇਹ ਅਸੀਂ ਦਿਖਾ ਰਹੇ ਹਾਂ ਕਾਰ ਜਿਹੜੀ ਇਹ ਫੁੱਲਾਂ ਦੇ ਨਾਲ ਸਜ ਕੇ ਆਈ ਹੋਈ ਸੀ ਅਤੇ ਇਸ ਲੜਕੀ ਨੂੰ ਪੁਲਿਸ ਨੇ ਇੱਥੇ ਮੌਕੇ ਤੇ ਆ ਕੇ ਇਸ ਲੜਕੀ ਦੀ ਸ਼ਾਦੀ ਨੂੰ ਜਿਹੜਾ ਇੱਥੇ ਰੁਕਵਾ ਦਿੱਤਾ ਗਿਆ। ਲੜਕੀ ਆਪਣਾ ਪਾਰਲਰ ਦੇ ਵਿੱਚ ਜਾ ਕੇ ਆਈ ਤੇ ਜਦ ਉਹ ਆਪਣੇ ਵੀ ਆਪਣਾ ਘਰ ਆਈ ਤਾਂ ਮੌਕੇ 'ਤੇ ਪੁਲਿਸ ਪਹੁੰਚੀ ਹੋਈ ਤੇ ਉਹ ਇਸ ਨੂੰ ਦੇਖ ਦੇਖ ਕੇ ਹੱਕੀ ਬੱਕੀ ਰਹਿ ਗਈ, ਕਿਉਂਕਿ ਲੜਕੀ ਦੀ ਜਿਹੜੀ ਉਮਰ ਹੈ ਉਹ ਹਜੇ ਤੱਕ 16 ਸਾਲ ਦੇ ਲਗਭਗ ਵੀ ਆਪਣਾ ਦੱਸੀ ਜਾ ਰਹੀ ਹੈ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਸੀ ਪੂਰਾ ਮਾਮਲਾ ਤੇ ਕੀ ਕਹਿੰਦੇ ਹੈ ਇਸ ਆਪਣਾ ਇੱਥੇ ਆਏ ਲਾੜਾ ਤੇ ਉਹਦੇ ਬਾਪ ਤੇ ਨਾਲ ਪੁਲਿਸ ਦੇ ਅਧਿਕਾਰੀ।
ਹਾਂਜੀ ਬਾਈ ਜੀ, ਨਾਂ ਤੁਹਾਡਾ?
ਸੰਦੀਪ ਸਿੰਘ।
ਸੰਦੀਪ, ਇੱਥੇ ਬੈਠੇ ਹੋ, ਤੁਹਾਡੀ ਮੈਰਿਜ ਸੀ ਅੱਜ, ਕੀ ਹੋਇਆ ਕੀ ਹੈਗਾ?
ਹਾਂਜੀ, ਕੁੜੀ ਦੀ ਉਮਰ ਘੱਟ ਆ ਜੀ। ਸਾਨੂੰ ਪਤਾ ਨਹੀਂ ਸੀ, ਦੱਸਿਆ ਨਹੀਂ।
ਤੁਹਾਡੀ ਕਿੰਨੀ ਉਮਰ ਹੈਗੀ?
ਮੇਰੀ 25 ਕੁ ਸਾਲ ਹੋ ਗਏ, 25।
ਤੇ ਕੁੜੀ ਦੀ ਉਮਰ ਕਿੰਨੀ ਹੈ?
ਕੁੜੀ ਦੀ ਉਮਰ ਤਾਂ ਨਹੀਂ ਪਤਾ ਕਿੰਨੀ।
ਪੁਲਿਸ ਆਈ ਹੈ? ਪੁਲਿਸ?
ਹਾਂਜੀ, ਪੁਲਿਸ।
ਹੁਣ ਰੁਕਵਾਤੀ ਮੈਰਿਜ ਪੁਲਿਸ ਨੇ, ਕੀ ਕਹਿੰਦੇ ਹੈਗੇ?
ਪਤਾ ਨਹੀਂ ਕੀ ਕਹਿ ਕੇ ਗਏ ਜੀ, ਮੇਰੇ ਕੋਲ ਤਾਂ।
ਤੁਹਾਨੂੰ ਲੱਗਦਾ ਵੀ ਕੁੜੀ ਦੀ ਉਮਰ ਪਹਿਲਾਂ ਤੁਹਾਨੂੰ ਵੇਖਣੀ ਚਾਹੀਦੀ ਸੀ, ਗਲਤੀ ਹੈ ਤੁਹਾਡੀ?
ਸਾਡੀ ਤਾਂ
ਗਲਤੀ ਮੰਨਦੇ ਹੋ ਕਿ ਨਹੀਂ?
ਹਾਂ ਜੀ, ਕਹਿ ਦੇ ਪੁੱਤ, ਕਹਿ ਦੇ ਤੂੰ, ਹਾਂ ਕਹਿ ਵੀ ਮੈਨੂੰ ਪਤਾ ਨਹੀਂ ਸੀਗਾ ਸਾਨੂੰ।
ਬਾਈ ਜੀ, ਨਾਂ ਤੁਹਾਡਾ?
ਮਲਕੀਤ ਸਿੰਘ ਜੀ।
ਮਲਕੀਤ, ਮੈਰਿਜ ਕਿਹਦੀ ਹੋ ਰਹੀ ਸੀ, ਇੱਥੇ ਆਏ ਹੋ ਤੁਸੀਂ?
ਮੁੰਡੇ ਮੇਰੇ ਦੀ ਜੀ।
ਅੱਛਾ, ਤੁਹਾਡੇ ਬੇਟੇ ਦੀ।
ਹਾਂਜੀ।
ਕੀ ਹੋਇਆ ਫਿਰ ਇੱਥੇ?
ਇੱਥੇ ਹੀ ਸਾਨੂੰ ਪਤਾ ਲੱਗਿਆ ਕਿ ਕੁੜੀ ਦੀ ਉਮਰ ਘੱਟ ਹੈ ਜੀ। ਤੇ ਸਾਨੂੰ ਇਸ ਗੱਲ ਦਾ ਪਹਿਲਾਂ ਪਤਾ ਨਹੀਂ ਸੀ। ਹਾਂਜੀ।
ਕਿੰਨੀ ਉਮਰ ਕਹਿ ਰਹੇ ਕੁੜੀ ਦੀ?
ਕੁੜੀ ਦੀ ਉਮਰ 17 ਸਾਲ ਕਹਿ ਰਹੇ ਜੀ।
ਹੈ?
17 ਜੀ।
17 ਸਾਲ?
ਹਾਂਜੀ।
ਅੱਛਾ, ਤੇ ਮੁੰਡੇ ਦੀ ਉਮਰ ਕਿੰਨੀ ਹੈਗੀ?
ਮੁੰਡੇ ਦੀ 25 26 ਸਾਲ ਹੈ ਜੀ। ਹਾਂਜੀ।
ਲੱਗਦਾ ਵੀ ਗਲਤੀ ਹੈ ਬਾਈ ਜੀ?
ਗਲਤੀ ਹੈਗੀ ਜੀ।
ਗਲਤੀ ਮੰਨਦੇ ਹੋ?
ਹਾਂਜੀ, ਸਾਨੂੰ ਪਤਾ ਹੀ ਨਹੀਂ ਲੱਗਿਆ ਪਹਿਲਾਂ ਉਮਰ ਘੱਟ ਹੈ ਜੀ ਕੁੜੀ ਦੀ।
ਹੁਣ ਮੈਰਿਜ ਰੁਕਵਾਤੀ ਪੁਲਿਸ ਨੇ ਆ ਕੇ?
ਹਾਂਜੀ।
ਠੀਕ। ਸਰ, ਗੁੱਡ ਨੇਮ ਤੁਹਾਡਾ?
ਸਰ, ਮੇਰਾ ਨਾਮ ਹੈਗਾ ਜੀ ਰਾਜਵਿੰਦਰ ਸਿੰਘ, ਲੀਗਲ ਕਮ ਪ੍ਰੋਬੇਸ਼ਨ ਅਫਸਰ, ਜ਼ਿਲ੍ਹਾ ਬਾਲ ਸੁਰੱਖਿਆ ਦਫ਼ਤਰ ਬਠਿੰਡਾ ਤੋਂ।
ਕੀ ਪ੍ਰੋਬਲਮ ਕੀ ਸਰ, ਇੱਥੇ ਤੁਸੀਂ ਪਹੁੰਚੋ ਮੈਰਿਜ?
ਸਰ, ਸਾਨੂੰ ਨਾ ਜੀ ਆਪਣਾ ਜਿਹੜੀ ਵਰਧਮਾਨ ਚੌਂਕੀ ਤੋਂ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਵੀ ਇੱਕ ਨਾਬਾਲਗ ਲੜਕੀ ਹੈ, ਉਹਦਾ ਮਤਲਬ ਮੈਰਿਜ ਹੋ ਰਹੀ ਹੈ। ਤੇ ਅਸੀਂ ਸਰ ਉਹਨਾਂ ਦੀ ਜਿਹੜੀ ਕਾਲ ਸੁਣਨ ਤੋਂ ਬਾਅਦ ਤੁਰੰਤ ਇੱਥੇ ਪਹੁੰਚੇ ਤੇ ਸਾਡੇ ਆਉਣ ਤੋਂ ਪਹਿਲਾਂ ਜਿਹੜੀ ਹੈਗੀ ਪੁਲਿਸ ਆਲਰੇਡੀ ਇੱਥੇ ਪਹੁੰਚ ਚੁੱਕੀ ਸੀਗੀ। ਹੁਣ ਸਰ ਅਸੀਂ ਵੈਰੀਫਾਈ ਕੀਤਾ, ਜਿਹੜੀ ਕੁੜੀ ਦੀ ਏਜ ਹੈ, ਲੜਕੀ ਦੀ ਏਜ ਹੈ, ਉਹ ਲਗਭਗ 16.5 17 ਸਾਲ ਹੈ ਤੇ ਲੜਕੀ ਦੀ ਏਜ 25 ਕੁ ਸਾਲ ਹੈ, ਜਿਹੜੇ ਕਿ ਮਤਲਬ ਲੜਕਾ ਹੈਗਾ ਮੁਕਤਸਰ ਡਿਸਟ੍ਰਿਕਟ ਨੂੰ ਬਿਲੋਂਗ ਕਰਦਾ ਹੈ। ਤੇ ਅਸੀਂ ਸਰ ਮੌਕੇ ਤੇ ਆ ਕੇ ਜਿਹੜੀ ਹੈਗੀ ਮੈਰਿਜ ਰੋਕ ਦਿੱਤੀ ਹੈ। ਠੀਕ ਹੈ ਸਰ।
ਹਾਂਜੀ ਬਾਈ ਜੀ, ਨਾਂ ਤੁਹਾਡਾ?
ਮੇਰਾ ਨਾਮ ਐਸਏ ਮਨਜੀਤ ਸਿੰਘ, ਚੌਂਕੀ ਇੰਚਾਰਜ ਵਰਧਮਾਨ।
ਕੀ ਘਟਨਾ ਹੀ ਘਟੀ, ਇੱਥੇ ਪਹੁੰਚੋ ਤੁਸੀਂ?
ਇੱਥੇ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਨਾਬਾਲਗ ਲੜਕੀ ਦਾ ਵਿਆਹ ਕਰ ਰਹੇ ਨੇ, ਜਿਹਦੀ ਉਮਰ 16.5 ਸਾਲ ਆ ਅਤੇ ਮੌਕੇ ਤੇ ਪਹੁੰਚੇ ਆ। ਲੜਕੇ ਦੀ ਉਮਰ 25 ਕੁ ਸਾਲ ਆ ਤੇ ਬਾਕੀ ਅਸੀਂ ਸੰਬੰਧਿਤ ਮਹਿਕਮੇ ਨੂੰ ਅਸੀਂ ਸੂਚਿਤ ਕਰਤਾ, ਮੌਕੇ ਤੇ ਪਹੁੰਚ ਰਹੇ ਨੇ ਅਫਸਰਾਂ ਦੇ, ਜੋ ਕਾਰਵਾਈ ਬਣਦੀ ਹੋਊਗੀ ਕਾਰਵਾਈ ਕੀਤੀ ਜਾਊ।
ਵਿਆਹ ਰੁਕਵਾਤਾ ਇੱਕ ਵਾਰੀ?
ਵਿਆਹ ਰੁਕਵਾਤਾ ਕੇਰਾ ਫਿਲਹਾਲ। ਆਪਣਾ ਆਪਣੇ।